ਜਦੋਂ ਤੱਕ ਮਨ ਮਲੀਨ ਰਹਿੰਦਾ ਹੈ, ਭਾਵ ਕਿ ਮਨ ਮੈਲਾ ਹੈ, ਕਿਉਂਕਿ ਇਸ ਮਨ ਨੂੰ ਜਨਮਾਂ ਜਮੰਤਰਾਂ ਦੀ ਮੈਲ ਲੱਗੀ ਹੋਈ ਹੈ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ ਕਾਲਾ ਹੋਆ ਸਿਆਹੋ, ਖਨਲੀ ਧੋਤੀ ਉਜਲੀ ਨਾ ਹੋਵੇ ਜੇ ਸੌ ਧੋਵਣ ਪਾਹੋ। ਕਹਿੰਦੇ ਨੇ ਜਦੋਂ ਤੱਕ ਮਨ ਮਲੀਨ ਹੈ ਤੇ ਜਨਮ ਮਰਨ ਦਾ ਸੰਕਟ ਨਹੀਂ ਮਿਟਦਾ ਹੁੰਦਾ। ਮਨ ਮੈਲੇ ਕਰਕੇ ਹੀ ਅਸਲ ਵਿੱਚ ਵਾਰ-ਵਾਰ ਸੰਸਾਰ ਤੇ ਜੰਮਣਾ ਤੇ ਵਾਰ-ਵਾਰ ਮਰਨਾ ਪੈਂਦਾ ਹੈ। ਬੰਧਨ ਮੁਕਤ ਨਹੀਂ ਹੁੰਦਾ। ਮਨ ਨੂੰ ਰੋਕਿਆ ਹਠ ਯੋਗ ਨਾਲ ਮਨ ਨਿਰਮਲ ਨਹੀਂ ਹੁੰਦਾ। ਜਿਵੇਂ ਆਮ ਜੋਗੀ ਹਠ ਯੋਗ ਕਰਦੇ ਨੇ ਜਾਂ ਮਨ ਦੇ ਹਠ ਦੇ ਨਾਲ ਰੋਕਣਾ ਚਾਹੁੰਦੇ ਨੇ, ਸਤਿਗੁਰੂ ਕਹਿੰਦੇ ਇਸ ਨਾਲ ਵੀ ਮਨ ਨਿਰਮਲ ਨਹੀਂ ਹੁੰਦਾ। ਮਨ ਨਿਰਮਲ ਹੁੰਦਾ ਹੈ ਕੇਵਲ ਤੇ ਕੇਵਲ ਨਿਰੋਲ ਅਕਾਲ ਦੀ ਭਗਤੀ ਕਰਨ ਨਾਲ ਇਹ ਜਿਹੜਾ ਮਨ ਹੈ ਨਿਰਮਲ ਹੋ ਜਾਂਦਾ ਹੈ। ਨਿਰਮਲ ਮਨ ਦੇ ਅੰਦਰ ਹੀ ਅਸਲ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਹੈ।